ਵੀਰੇ, 5911 ਟਰੈਕਟਰ ਆ, 95 ਮਾਡਲ ਆ ਇਹ, ਤੇ ਦੂਜਾ ਟਾਇਰ ਹੈਗੇ ਤੇ 40 ਕੁ ਪੈਸੇ ਮਗਰ ਦੇ, ਮੂਹਰਲੇ ਹੈਗੇ 70 ਕੁ ਪੈਸੇ। ਇੰਜਣ ਗੇਅਰ ਦਾ ਓਕੇ ਟਰੈਕਟਰ, ਵੀਰਾਂ ਦੇ ਵਾਹ ਕੇ ਲੈ ਸਕਦੇ ਆ। ਪੂਰੀ ਗਰੰਟੀ ਦਾ ਟਰੈਕਟਰ ਆ, ਮਗਰਲੇ ਹਿੱਸੇ ਤੋਂ ਲੈ ਕੇ ਮੂਹਰਲੇ ਹਿੱਸੇ ਤਾਈਂ ਸਾਰਾ ਕੰਮ ਹੋਇਆ ਵਾ। ਵੀਰ ਕੋਲੇ ਮਖੂਆ ਇਹ ਖੜਾ, ਮਖੂ ਖੜਾ। ਜੇ ਕਿਸੇ ਵੀਰ ਭਾਈ ਨੇ ਲੈਣਾ ਹੈ, ਵੀਰਾਂ ਸੰਪਰਕ ਕਰ ਲਓ। ਤੇ ਵੀਰ ਨੇ ਕੱਲੀ ਕੱਲੀ ਚੀਜ਼ ਦੀ ਵੀਡੀਓ ਪਾਈ ਆ। ਕੋਕਾ ਪੀਸ ਟਰੈਕਟਰ ਆ। ਇੱਕ ਵੀਰ ਕੋਲੇ 11 ਹਾਲ ਆ, ਉਹ ਵੀ ਅੱਗੇ ਵੀਡੀਓ ਆਊਗੀ ਤੇ ਜ਼ਰੂਰ ਵੇਖਿਓ। ਤੇ ਬਹੁਤ ਵਧੀਆ ਟਰੈਕਟਰ ਆ, ਕੋਕਾ ਪੀਸ ਆ ਜਮਾਂ, ਬਿਲਕੁਲ ਵਾਹ ਕੇ ਲੈ ਸਕਦੇ, ਸੁੱਕਾ ਪਿਆ ਬਿਲਕੁਲ। ਤੇ ਅੱਗੇ 11 ਹਾਲ ਆ ਵੀਰ ਕੋਲੇ, ਉਹਦੇ ਪਹਿਲੇ ਪਾਸੇ ਪਈਆਂ, ਮਗਰਲੇ ਪਾਸੇ 11 ਹਾਲ। ਤੇ ਇਹ ਵੀਰ ਨਾਲ ਫੋਨ ਤੇ ਸਾਰੀ ਜਾਣਕਾਰੀ ਲੈਣੀ ਹੈ, ਫੋਨ ਲਾ ਕੇ ਜਾਣਕਾਰੀ ਲੈ ਸਕਦੇ ਆ। ਤੇ ਸਾਰੀ ਜਾਣਕਾਰੀ ਲੈਣੀ ਆ, ਫੋਨ ਲਾ ਕੇ ਲੈ ਸਕਦੇ ਆ। ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਕਰਿਓ। ਤੇ ਕਿਸੇ ਨੇ ਐਡ ਲਾਉਣੀ, 507 ਫੁੱਟ।